ਤਰ੍ਹਾਂ ਦੇ ਜੀਵ ਨੇ, ਕਿਸ ਤਰ੍ਹਾਂ ਆਉਂਦੇ ਨੇ, ਭਾਈ ਗੁਰਦਾਸ ਸਾਹਿਬ ਸਮਝਾ ਰਹੇ ਨੇ। ਕਹਿੰਦੇ ਜੈਸੇ ਤਉ ਅਨੇਕ ਰੋਗੀ ਆਵਤ ਹੈ ਬੈਦ ਗ੍ਰੇਹ। ਭਾਈ ਗੁਰਦਾਸ ਸਾਹਿਬ ਕਹਿੰਦੇ ਅਨੇਕਾਂ ਰੋਗੀ ਦੁੱਖਾਂ ਨਾਲ ਤਨ ਦੇ ਰੋਗ ਲੱਗੇ ਹੋਏ, ਘਗਿਆਉਂਦੇ ਹੋਏ, ਭਾਲਦੇ ਲੱਭਦੇ ਪੁੱਛਦੇ ਪੁਛਾਉਂਦੇ ਚੱਲ ਕੇ ਵੈਦ ਦੇ ਕੋਲ ਆਏ, ਹਕੀਮ ਦੇ ਘਰ ਆਏ। ਇਸ ਵਾਸਤੇ ਆਏ, ਇਹ ਚੰਗਾ ਵੈਦ ਏ, ਇਹਦੇ ਕੋਲ ਜਾਵਾਂਗੇ ਔਰ ਸਾਡੇ ਰੋਗਾਂ ਨੂੰ ਦਾਰੂ ਦੇ ਕੇ ਨਿਵਰਤੀ ਕਰ ਦੇਵੇਗਾ, ਦੁੱਖ ਦੂਰ ਹੋ ਜਾਣਗੇ। ਭਾਈ ਗੁਰਦਾਸ ਸਾਹਿਬ ਕਹਿੰਦੇ ਚੱਲ ਕੇ ਅਨੇਕਾਂ ਹੀ ਰੋਗੀ ਆਉਂਦੇ ਨੇ, ਸੋਗੀ ਆਉਂਦੇ ਨੇ, ਰੋਗ ਕਰਕੇ ਹੀ ਮਨ ਵਿੱਚ ਸੋਗ ਏ। ਜੇ ਮਨੁੱਖ ਨੂੰ ਦੁੱਖ ਨਾ ਹੋਵੇ ਤੇ ਮਨੁੱਖ ਦਾ ਮਨ ਦੁਖੀ ਕਦੇ ਨਹੀਂ ਹੁੰਦਾ, ਇਹਨੂੰ ਦੁੱਖ ਦਾ ਪਤਾ ਹੀ ਕੋਈ ਨਹੀਂ ਲੱਗਣਾ। ਜਦੋਂ ਬਾਹਰੋਂ ਦੁੱਖ ਆਉਂਦੇ ਨੇ, ਤਨ ਨੂੰ ਰੋਗ ਸਤਾਉਂਦੇ ਨੇ, ਮਨੁੱਖ ਫੇਰ ਹੀ ਵਿਲ ਲਾਉਂਦੇ ਨੇ, ਤੜਫਦੇ, ਵਿਰਲਾਪ ਕਰਦੇ ਨੇ। ਕੁਝ ਤਨ ਦੇ ਦੁੱਖ ਨੇ, ਕੁਝ ਮਨ ਦੇ ਦੁੱਖ ਨੇ। ਮਨ ਨੂੰ ਸੋਗ ਹੁੰਦਾ ਹੈ, ਤਨ ਨੂੰ ਰੋਗ ਹੁੰਦਾ ਹੈ। ਤਨ ਦਾ ਰੋਗ ਦੂਰ ਕਿਵੇਂ ਕਰਨਾ ਹੈ, ਮਨ ਦਾ ਸੋਗ ਦੂਰ ਕਿਵੇਂ ਕਰਨਾ ਹੈ, ਤਨ ਦੇ ਰੋਗ ਨੂੰ ਕਿਸ ਤਰ੍ਹਾਂ ਦੀ ਦਵਾਈ ਦੇ ਕੇ ਦੂਰ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਦਾ ਪਰਹੇਜ਼ ਕਰਕੇ ਦੂਰ ਕੀਤਾ ਜਾ ਸਕਦਾ ਹੈ, ਇਹ ਵੈਦ ਹਕੀਮ ਡਾਕਟਰ ਜਾਣਦਾ ਹੈ। ਵੈਦ ਹਕੀਮ ਡਾਕਟਰ ਇਹ ਗੱਲ ਨਹੀਂ ਜਾਣਦਾ ਕਿ ਮਨ ਦਾ ਰੋਗ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਉਹਨੂੰ ਦੂਰ ਕਰਨ ਲਈ ਸਤਿਗੁਰੂ ਜਾਣਦੇ ਨੇ। ਵੈਦ ਹਕੀਮ ਡਾਕਟਰ ਕੇਵਲ ਤਨ ਦੇ ਰੋਗ ਦੀ ਪਹਿਚਾਨ ਕਰਕੇ ਉਹਦੀ ਹੀ ਦਵਾਈ ਦਾਰੂ ਦੇ ਸਕਦੇ ਨੇ, ਮਨ ਬਾਰੇ ਕੋਈ ਪਤਾ ਨਹੀਂ। ਗੁਰੂ ਮਨ ਬਾਰੇ ਵੀ ਜਾਣਦਾ ਹੈ, ਉਹਦੇ ਰੋਗ ਬਾਰੇ ਵੀ ਜਾਣਦਾ ਹੈ, ਰੋਗ ਉਪਜਿਆ ਕਿਵੇਂ, ਪੈਦਾ ਕਿਵੇਂ ਹੋਇਆ ਹੈ, ਨਸ਼ਟ ਕਿਵੇਂ ਹੋਵੇਗਾ, ਕਿਹੜੀ ਦਵਾਈ ਨਾਲ ਹੋਵੇਗਾ, ਇਹਦਾ ਤਨ ਵੀ ਸੁਰੱਖਿਅਤ ਕਿਵੇਂ ਰਹੇਗਾ, ਇਹਦਾ ਲੋਕ ਵੀ ਸੁਖੀ ਕਿਵੇਂ ਹੋਵੇਗਾ, ਪਰਲੋਕ ਵੀ ਸੁਖੀ ਕਿਵੇਂ ਹੋਏਗਾ। ਗੁਰੂ ਦੋਨੇ ਪੱਖ ਜਾਣਦਾ ਹੈ, ਸਤਿਗੁਰੂ ਦੋਨੇ ਜਾਣਦਾ ਹੈ। ਜਿਸ ਤਰ੍ਹਾਂ ਵੈਦ ਦੇ ਕੋਲ ਚੱਲ ਕੇ ਅਨੇਕਾਂ ਰੋਗੀ ਦਵਾਈ ਲੈਣ ਵਾਸਤੇ ਆਉਂਦੇ ਨੇ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਅਨੇਕਾਂ ਹੀ ਰੋਗੀ ਵੈਦ ਦੇ ਕੋਲ ਆਉਂਦੇ ਨੇ ਤੇ ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ। ਵੈਦ ਕੀ ਕਰਦਾ ਹੈ? ਪਹਿਲਾਂ ਇਹ ਦੇਖਦਾ ਹੈ ਇਹਨੂੰ ਰੋਗ ਕਿਹੜਾ ਹੈ। ਜਿਸ ਤਰ੍ਹਾਂ ਦਾ ਕਿਸੇ ਨੂੰ ਰੋਗ ਹੈ ਨਾ, ਉਸ ਤਰ੍ਹਾਂ ਦੀ ਰੋਗ ਨਿਵਰਤੀ ਦੀ ਦਾਰੂ ਦਿੰਦਾ ਹੈ, ਦਵਾਈ ਦਿੰਦਾ ਹੈ ਉਸ ਨੂੰ ਠੀਕ ਕਰਨ ਵਾਸਤੇ। ਸਤਿਗੁਰੂ ਐਸਾ ਵੈਦ ਹੈ ਜਿਹਦੇ ਕੋਲ ਹਰ ਪ੍ਰਕਾਰ ਦੀ ਦਵਾਈ ਹੈ ਤੇ ਇਹਦੇ ਕੋਲ ਵੀ ਬੇਅੰਤ ਸਿੱਖ ਜਿਹੜੇ ਨੇ ਉਹ ਰੋਗਾਂ ਦੇ ਸਹਿਤ ਹੋਏ ਆਉਂਦੇ ਨੇ, ਆ ਕੇ ਬਿੱਲ ਲਾਉਂਦੇ ਆ, ਦਾਤਿਆ ਬੜੇ ਦੁਖੀ ਆ, ਬੜੇ ਦੁੱਖਾਂ ਨੇ ਘੇਰਾ ਪਾਇਆ ਹੋਇਆ, ਸਾਨੂੰ ਬਖਸ਼ ਬਚਾ। ਮਹਾਰਾਜ ਬਾਣੀ ਅੰਦਰ ਬਚਨ ਕਰਦੇ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਲੋਕ ਤੇ ਪਰਲੋਕ ਸਵਾਰਨ ਵਾਲਾ, ਤਨ ਤੇ ਮਨ ਨੂੰ ਅਰੋਗਤਤਾ ਬਖਸ਼ਣ ਵਾਲਾ, ਰੋਗ ਦੂਰ ਕਰਨ ਵਾਲਾ, ਮਨ ਦੇ ਸੋਗ ਦੂਰ ਕਰਨ ਵਾਲਾ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ। ਦਵਾਈ ਕੀ ਦਿੰਦਾ ਹੈ? ਨਾਮ। ਤੇ ਜਿਹਨੂੰ ਮਹਾਰਾਜ ਕਹਿੰਦੇ ਨਾਮ ਦਾਰੂ, ਜਿਹਨੂੰ ਸਾਹਿਬ ਨੇ ਬਚਨ ਕੀਤਾ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਮਨ ਨੂੰ ਮੈਲ ਲੱਗੀ ਏ, ਸੱਚ ਪੱਲੇ ਨਹੀਂ। ਕਿਉਂ, ਕਦੋਂ ਤੋਂ ਲੱਗੀ? ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਸੱਚ ਗ੍ਰਹਿਣ ਨਹੀਂ ਕੀਤਾ, ਮੈਲ ਲੱਗ ਗਈ। ਔਰ ਸੰਸਾਰ ਦੇ ਜੀਵਾਂ ਨੂੰ ਮੈਲ ਲੱਗੀ ਏ, ਸੰਸਾਰ ਰੋਗ ਦੇ ਨਾਲ ਗਰਸਿਆ ਗਿਆ ਹੈ। ਇਹਨਾਂ ਰੋਗਾਂ ਨੂੰ ਮਿਟਾਉਣ ਵਾਸਤੇ ਗੁਰੂ ਵੈਦ ਏ, ਉਹਦੇ ਕੋਲ ਬੇਅੰਤ ਪ੍ਰਾਰਥਨਾਕਾਰੀ ਆਉਂਦੇ ਨੇ, ਦੁਖੀ ਹੋਏ ਆ ਕੇ ਦੁਖਿਆਰੇ, ਔਰ ਗੁਰੂ ਕੋਲ ਅਰਦਾਸ ਕਰਦੇ, ਅਰਜ਼ੋਈ ਕਰਦੇ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਕੇਵਲ ਜਪਣ ਵਾਲੇ ਸੁਖੀ ਨੇ। ਤੇ ਆ ਕੇ ਕਹਿੰਦੇ ਨੇ, ਮਾਲਕਾ ਜਿਹੜਾ ਤੇਰੇ ਪਿਆਰਿਆਂ ਦੇ ਕੋਲ ਸੁੱਖ ਏ, ਜਿਹੜੀ ਮੁਸਕਰਾਹਟ ਉਹਨਾਂ ਦੇ ਕੋਲ ਏ, ਦੁੱਖ ਸੁੱਖ ਉਹਨਾਂ ਨੂੰ ਪਹੁੰਦਾ ਤੱਕ ਨਹੀਂ, ਕੋਈ ਸੰਸਾਰ ਦੀ ਵਸਤੂ ਉਹਨਾਂ ਨੂੰ ਸਤਾਉਂਦੀ ਨਹੀਂ, ਉਹ ਸਾਡੇ ਤੇ ਵੀ ਕਿਰਪਾ ਕਰ। ਫਿਰ ਗੁਰੂ ਜਿਹੜਾ ਵੈਦ ਏ, ਹਰ ਹਰ ਨਾਮ ਔਖਦ ਮੁਖ ਦੇਵੈ, ਉਹਨੂੰ ਕਹਿੰਦੇ ਮੁਖ ਦੇ ਵਿੱਚ ਔਸ਼ਧੀ ਰੱਖ, ਉਹ ਕੀ ਏ? ਨਾਮ। ਹਰ ਵੇਲੇ ਮੁਖ ਨਾਲ ਨਾਮ ਜਪਿਆ ਕਰ। ਤੇ ਦਵਾਈ ਜੇ ਕੋਈ ਬੰਦਾ ਮੂੰਹ ਵਿੱਚ ਰੱਖ ਛੱਡੇ, ਕੀ ਸਿਆਣੇ ਬੈਠੇ ਹੋ, ਉਹਦਾ ਰੋਗ ਦੂਰ ਹੋ ਜਾਵੇਗਾ? ਜਿਹੜਾ ਮੂੰਹ 'ਚ ਹੀ ਦਵਾਈ ਰੱਖ ਸਕੇ ਤੇ ਮੂੰਹ 'ਚ ਰੱਖੇ ਤੋਂ ਬਗੈਰ ਅੰਦਰ ਜਾਣੀ ਨਹੀਂ। ਤਾਂ ਹੀ ਕਿਹਾ ਮੁਖ ਵਿੱਚ ਦਵਾਈ ਦਿੰਦਾ ਹੈ। ਜਿਹੜੀ ਚੀਜ਼ ਮੁਖ ਵਿੱਚ ਉਹ ਰੱਖ ਲਈਏ, ਲੈ ਜਾਈਏ, ਉਹਨੂੰ ਫਿਰ ਇਹ ਜ਼ਬਾਨ ਇੰਦਰੀਏ ਹਰਕਤ ਕਰਕੇ ਅੰਦਰ ਲੈ ਜਾਂਦੀ, ਉਹਦਾ ਅਸਰ ਅੰਦਰ ਉਤਰਦਾ ਹੈ। ਜਿਹੜੀ ਮੁਖ ਵਿੱਚ ਰਹਿ ਜਾਏ ਉਹ ਕਦੇ ਵੀ ਅਸਰਦਾਇਕ ਨਹੀਂ ਹੁੰਦੀ। ਮਹਾਰਾਜ ਕਹਿੰਦੇ ਪਰਮਾਤਮਾ ਨੇ ਨਾਮ ਤੇਰੀ ਮੁਖ ਵਿੱਚ ਦਿੱਤਾ, ਜਪ ਆਰਾਧ। ਅਸੀਂ ਮੂੰਹ ਨਾਲ ਹੋਰ ਬਹੁਤ ਕੁਝ ਬੋਲਦੇ, ਜਿਉਂ ਉੱਠਦੇ ਹਾਂ ਤੜਕੇ ਤੋਂ ਜਿੰਨਾ ਚਿਰ ਨੀਂਦ ਨਹੀਂ ਆਉਂਦੀ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਨਾ, ਤੇ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖਣਾ ਵੀ ਅਸੀਂ ਰੱਬ ਨੂੰ ਕਿੰਨਾ ਚਿਰ ਜਪਦੇ ਹਾਂ। ਜਿਹੜੀ ਚੀਜ਼ ਨੇ ਸਾਨੂੰ ਅਰੋਗਤ ਕਰਨਾ ਸੀ ਨਾ, ਸੁੱਖ ਦੇਣਾ ਸੀ, ਉਹ ਦਵਾਈ ਕਿੰਨਾ ਸਮਾਂ ਉਹਦਾ ਇਸਤੇਮਾਲ ਕਰਦੇ, ਕਿੰਨਾ ਸਮਾਂ ਜਪਦੇ, ਬਹੁਤ ਘੱਟ ਨੇ। ਉਹ ਨਾਮ ਔਸ਼ਧੀ ਮੁਖ ਵਿੱਚ ਦਿੱਤੀ ਤੇ ਪਰਹੇਜ਼ ਦਿੱਤਾ ਵੀ ਇਹਨੂੰ ਅੰਦਰ ਲੰਘਾ, ਅੰਦਰ ਉਤਰਦੀ ਜਾਵੇਗੀ, ਰੋਗ ਬਾਹਰ, ਦਵਾਈ ਨਾਮ ਦੀ ਅੰਦਰ। ਜਿਵੇਂ ਜਿਵੇਂ ਅੰਦਰ ਅਸਰ ਕਰਦੀ ਨਾ ਦਵਾਈ, ਤੂੰ ਕਹਿ ਦਿੰਦੇ ਆ ਵੈਦ ਹਕੀਮ ਇਹ ਤੇਰੇ ਰੋਮ ਰੋਮ ਵਿੱਚ, ਨਸ ਨਸ ਵਿੱਚ ਆਪਣਾ ਅਸਰ ਆਪੇ ਫੈਲਾ ਦੇਵੇਗੀ। ਫਿਰ ਜਿੱਥੇ ਜਿੱਥੇ ਸਰੀਰ ਵਿੱਚ ਕੋਈ ਰੋਗ ਹੁੰਦਾ ਹੈ, ਉਹ ਦਵਾਈ ਉਹਨੂੰ ਨਸ਼ਟ ਕਰ ਦਿੰਦੀ। ਜਦੋਂ ਅੰਦਰ ਨਾਮ ਉਤਰ ਗਿਆ, ਜਿਹੜਾ ਮੂੰਹ ਨਾਲ ਜਪਿਆ, ਮੁਖ ਵਿੱਚ ਦਿੱਤਾ ਹੈ, ਨਾਮ ਅੰਦਰ ਉਤਰਿਆ, ਸਰੀਰ ਦੀ ਨਸ ਨਸ ਨੂੰ ਸਫਲਿਆਂ ਕਰ ਦੇਵੇਗਾ। ਅੰਦਰ ਰੋਗ ਰਹੇਗਾ ਹੀ ਨਹੀਂ, ਅੰਦਰ ਨਸ਼ਟ ਹੋ ਜਾਵੇਗਾ। ਹਰ ਹਰ ਨਾਮ ਔਖਦ ਮੁਖ ਦੇਵੈ। ਤੇ ਜਦੋਂ ਨਾਮ ਬਖਸ਼ ਦਿੱਤਾ ਕਿਰਪਾ ਕਰਕੇ, ਫਿਰ ਕਾਟੈ ਜਮ ਕੀ ਫੰਦਾ, ਜਿਹੜੀਆਂ ਜਮਾਂ ਦੀਆਂ ਫਾਹੀਆਂ ਤੇਰੇ ਲਈ ਤਿਆਰ ਏ ਨਾ, ਗੁਰੂ ਕਿਰਪਾ ਕਰਕੇ ਉਹ ਵੀ ਕੱਟ ਦਿੰਦਾ ਹੈ, ਉਹਨਾਂ ਨੂੰ ਵੀ ਕੱਟ ਦਿੰਦਾ। ਵੈਦ ਗੁਰੂ ਏ, ਇਹਦੇ ਕੋਲ ਆ।
ਗੁਰੂ ਜਾਣਦਾ ਹੈ, ਰੋਗ ਵੀ ਜਾਣਦਾ ਹੈ ਤੇ ਦਾਰੂ ਵੀ ਜਾਣਦਾ ਹੈ, ਦੁੱਖ ਦੂਰ ਕਾਹਦੇ ਨਾਲ ਹੋਣੇ ਆ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਜੈਸੇ ਤੋ ਅਨੇਕ ਰੋਗੀ ਆਵਤ ਹੈ ਵੈਦ ਗ੍ਰਹਿ, ਜਿਸ ਤਰ੍ਹਾਂ ਅਨੇਕਾਂ ਰੋਗੀ ਚੱਲ ਕੇ ਵੈਦ ਦੇ, ਹਕੀਮ ਦੇ ਘਰ ਵਿੱਚ ਆਉਂਦੇ ਨੇ ਤੇ ਫਿਰ ਆ ਕੇ ਆਪਣੀ ਵੇਦਨਾ ਦੁੱਖ ਵੈਦ ਨੂੰ ਸੁਣਾਉਂਦੇ ਨੇ, ਮੈਨੂੰ ਆ ਵੀ ਦੁੱਖ ਏ, ਆ ਵੀ ਦੁੱਖ ਏ। ਗੁਰੂ ਕੋਲ ਚੱਲ ਕੇ ਆ, ਅੰਦਰੋਂ ਬਾਹਰੋਂ ਆਪਣੀ ਅੰਦਰਲੀ ਬਾਹਰਲੀ ਹਾਲਤ ਗੁਰੂ ਨੂੰ ਸੁਣਾ, ਆ ਵੀ ਰੋਗ ਏ। ਅਸੀਂ ਆਪਣੇ ਗੁਣ ਗੁਰੂ ਦੇ ਮੂਹਰੇ ਰੱਖਦੇ ਹਾਂ, ਆਪਣੀਆਂ ਅੱਛਾਈਆਂ, ਪੁੰਨ ਦਾਨ ਕੀਤਾ ਹੋਇਆ, ਭਲਾ ਕੀਤਾ ਹੋਇਆ, ਪਰ ਸਤਾਉਂਦਾ ਸਾਨੂੰ ਕੀ ਏ, ਦੁੱਖ ਕੀ ਏ? ਜੋ ਕੁਝ ਅਸੀਂ ਢੱਕਿਆ ਹੋਇਆ ਹੈ, ਗੁਰੂ ਕੋਲ ਪ੍ਰਗਟ ਨਹੀਂ ਕੀਤਾ। ਉਹ ਦੱਸ ਮਹਾਰਾਜ ਮੇਰੇ ਵਿੱਚ ਆ ਵੀ ਗੁਨਾਹ ਹੈ, ਇਹ ਵੀ ਗੁਨਾਹ ਹੈ, ਇਹ ਵੀ ਗੁਨਾਹ ਹੈ। ਇਹ ਨਾ ਗੁਰੂ ਕੋਲ ਆ ਕੇ ਕਿਹਾ ਕਰੀਏ ਮੈਂ ਬੜਾ ਚੰਗਾ ਹੈ। ਮਹਾਰਾਜ ਕਹਿੰਦੇ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਣਵਤ ਨਾਨਕ ਤਾਰੈ ਸੋਏ। ਔਰ ਇਹ ਨਾ ਕਿ ਫਲਾਣੇ ਨੇ ਬੁਰਾ ਕੀਤਾ ਸੀ ਮੈਂ ਮਦਦ ਨਹੀਂ ਕਰਨੀ। ਮਹਾਰਾਜ ਕਹਿੰਦੇ ਨਹੀਂ ਸੱਜਣਾ, ਫਰੀਦਾ ਬੁਰੇ ਦਾ ਭਲਾ ਕਰ। ਇਹ ਨਹੀਂ ਕਿਹਾ ਕਿ ਭਲੇ ਦਾ ਭਲਾ ਕਰ, ਭਲਾ ਤਾਂ ਹੈ ਹੀ ਭਲਾ, ਉਹ ਤਾਂ ਹੈ ਹੀ ਚੰਗਾ, ਤੂੰ ਬੁਰੇ ਦਾ ਵੀ ਭਲਾ ਕਰ, ਉਹਦਾ ਭਲਾ ਕਰੇਗਾ, ਉਹਦੇ ਵਿੱਚੋਂ ਬੁਰਿਆਈ ਮਿਟ ਜਾਵੇਗੀ, ਤੇਰਾ ਅਕਸ਼ ਪਵੇਗਾ, ਉਹ ਅੱਛੇ ਪਾਸੇ ਆ ਜਾਵੇਗਾ, ਚੰਗੇ ਮਾਰਗ ਤੇ ਆ ਜਾਵੇਗਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ, ਸਭ ਕੁਝ ਪ੍ਰਾਪਤ ਹੋਵੇਗਾ।